ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਸਾਰੇ ਜਲਦੀ ਜਲਦੀ ਤਿਆਰੀਆਂ ਕਰੋ, ਜਲਦੀ ਜਲਦੀ ਹੱਥ ਪਾਓ, ਟਾਈਮ ਬਹੁਤ ਥੋੜ੍ਹਾ ਰਹਿ ਗਿਆ, ਸਾਰਾ ਕੰਮ ਹਜੇ ਪਿਆ। ਹੋਟਲ ਦਾ ਮੈਨੇਜਰ ਸਾਨੂੰ ਸਾਰਿਆਂ ਨੂੰ ਸਿਰ ਉੱਤੇ ਖੜ੍ਹ ਕੇ ਵਾਰ-ਵਾਰ ਸਾਨੂੰ ਜਲਦੀ ਕੰਮ ਕਰਨ ਨੂੰ ਕਹਿੰਦਾ ਸੀ। ਸਾਡਾ ਮੈਨੇਜਰ ਬਹੁਤ ਹੀ ਜ਼ਿਆਦਾ ਗੁੱਸੇ ਵਾਲਾ ਸੀ। ਥੋੜ੍ਹਾ ਜਿਹਾ ਲੇਟ ਹੋ ਜਾਣਾ ਉਸ ਨੂੰ ਪਸੰਦ ਨਹੀਂ ਸੀ, ਕਿਉਂਕਿ ਸਾਡਾ ਮਾਲਕ ਟਾਈਮ ਦਾ ਪਾਬੰਦ ਸੀ। ਉਹਨੇ ਆਪਣਾ ਸਟਾਫ ਵੀ ਇਸ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਰੱਖਿਆ ਸੀ ਕਿ ਜੇ ਕੋਈ ਵੀ ਉਹਦੇ ਨਾਲ ਕੰਮ ਕਰੇ, ਉਹ ਟਾਈਮ ਦਾ ਪੱਕਾ ਹੋਣਾ ਚਾਹੀਦਾ, ਕਿਉਂਕਿ ਟਾਈਮ ਨੂੰ ਬਰਬਾਦ ਕਰਨਾ ਉਹਦੇ ਲਈ ਇਨਸਾਨ ਸਭ ਤੋਂ ਵੱਡਾ ਨੁਕਸਾਨਦਾਇਕ ਹੈ। ਅਸੀਂ ਆਪਣੇ ਮਾਲਕ ਦੀਆਂ ਤਾਰੀਫਾਂ ਸੁਣੀਆਂ ਸੀ। ਉਹ ਆਪਣੇ ਵਰਕਰਾਂ ਦੇ ਨਾਲ ਹਮੇਸ਼ਾ ਚੰਗੀ ਤਰ੍ਹਾਂ ਗੱਲ ਕਰਦਾ ਸੀ। ਅਕਸਰ ਸਾਡੀ ਤਨਖਾਹ ਵਧਾ ਦਿੰਦਾ ਸੀ, ਕਦੀ ਬੋਨਸ ਵੀ ਦਿੰਦਾ ਸੀ ਤੇ ਹਰ ਮਹੀਨੇ ਉਹ ਆਪਣੇ ਵਰਕਰਾਂ ਦੀ ਸੈਲਰੀ ਦੇ ਇਲਾਵਾ ਵੀ ਪੈਸੇ ਦੇ ਦਿੰਦਾ ਸੀ। ਮੈਨੂੰ ਕਦੇ ਵੀ ਆਪਣੇ ਮਾਲਕ ਨੂੰ ਦੇਖਣ ਦਾ ਮੌਕਾ ਨਹੀਂ ਮਿਲਿਆ ਸੀ। ਮੈਂ ਬਹੁਤ ਖੁਸ਼ ਸੀ ਕਿ ਮੈਂ ਪਹਿਲੀ ਵਾਰ ਆਪਣੇ ਮਾਲਕ ਨੂੰ ਦੇਖਣਾ ਸੀ। ਮੈਂ ਦੇਖਣਾ ਚਾਹੁੰਦਾ ਸੀ ਕਿ ਉਹ ਖੁੱਲ੍ਹੇ ਦਿਲ ਵਾਲਾ ਇਨਸਾਨ ਕੌਣ ਹੈ ਜੋ ਆਪਣੇ ਵਰਕਰਾਂ ਦਾ ਇੰਨਾ ਧਿਆਨ ਰੱਖਦਾ ਹੈ। ਤੇ ਮੇਰੇ ਨਾਲ ਨਾਲ ਹੋਟਲ ਦਾ ਸਾਰਾ ਸਟਾਫ ਵੀ ਮਾਲਕ ਦੀ ਬਹੁਤ ਇੱਜ਼ਤ ਕਰਦਾ ਸੀ, ਕਿਉਂਕਿ ਕੰਮ ਤੇ ਸਾਰਿਆਂ ਦੇ ਲਈ ਉਹ ਖੁੱਲ੍ਹਾ ਦਿਲ ਇੱਕੋ ਜਿਹਾ ਸੀ। ਕੁਝ ਹੀ ਟਾਈਮ ਪਹਿਲਾਂ ਮਾਲਕ ਦਾ ਵਿਆਹ ਹੋਇਆ ਸੀ। ਉਹਦੀ ਉਮਰ ਹਜੇ 36 ਸਾਲ ਦੀ ਸੀ। ਉਹਦੇ ਵਿਆਹ ਨੂੰ ਸਿਰਫ 6 ਮਹੀਨੇ ਹੋਏ ਸੀ। ਜਦੋਂ ਉਹਦਾ ਵਿਆਹ ਹੋਇਆ ਤਾਂ ਉਹਨੇ ਪੂਰੇ ਸਾਲ ਸਟਾਫ ਨੂੰ ਟਰੀਟ ਦਿੱਤੀ ਸੀ। ਉਹਦੇ ਨਾਲ ਤਨਖਾਹ ਵੀ ਡਬਲ ਕਰ ਦਿੱਤੀ ਸੀ, ਯਾਨੀ ਜਿਹਦੀ ਸੈਲਰੀ 10,000 ਤੋਂ 20,000 ਰੁਪਏ ਦਿੱਤੇ ਗਏ ਸੀ। ਅਸੀਂ ਸਾਰੇ ਮਜ਼ਾਕ ਕਰਦੇ ਸੀ, ਕਹਿੰਦੇ ਸੀ ਪਤਾ ਨਹੀਂ ਉਹਨੂੰ ਕਿੱਦਾਂ ਦੀ ਕੁੜੀ ਮਿਲ ਗਈ ਹੈ ਜੋ ਖੁਸ਼ੀ ਵਿੱਚ ਪਾਗਲ ਹੋ ਗਿਆ। ਇਹ ਗੱਲਾਂ ਅਸੀਂ ਮਜ਼ਾਕ ਵਿੱਚ ਕਹਿੰਦੇ ਸੀ, ਨਹੀਂ ਤਾਂ ਮਾਲਕ ਦੇ ਦਰਿਆ ਦਿਲ ਨੂੰ ਅਸੀਂ ਸਾਰੇ ਜਾਣਦੇ ਸੀ। ਮੈਂ ਵੀ ਉਹਦੀਆਂ ਬਹੁਤ ਤਾਰੀਫਾਂ ਸੁਣੀਆਂ ਸੀ। ਸਾਡੇ ਮੈਨੇਜਰ ਤੇ ਹੋਟਲ ਦੇ ਮਾਲਕ ਬੜੇ ਵਧੀਆ ਅਧਿਕਾਰੀ ਵਿਆਹ ਦੇ ਬਾਅਦ ਮਾਲਕ ਦੀ ਘਰਵਾਲੀ ਦੀ ਸੁੰਦਰਤਾ ਦੇ ਗੁਣ ਗਾਉਂਦੇ ਸੀ। ਕਹਿੰਦੇ ਸੀ ਕਿ ਮਾਲਕ ਆਪਣੀ ਘਰਵਾਲੀ ਨੂੰ ਬਹੁਤ ਪਿਆਰ ਕਰਦਾ ਹੈ, ਉਹਦਾ ਬਹੁਤ ਹੀ ਜ਼ਿਆਦਾ ਧਿਆਨ ਰੱਖਦਾ ਹੈ, ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਉਹਦੇ ਪੈਰਾਂ ਵਿੱਚ ਢੇਰ ਕਰ ਦਿੰਦਾ ਹੈ। ਮਾਲਕ ਦੇ welcome ਦੀਆਂ ਤਿਆਰੀਆਂ ਪੂਰੀਆਂ ਹੋ ਗਈਆਂ ਸੀ। ਜਦੋਂ ਮਾਲਕ ਦੇ ਐਂਟਰ ਹੋਣ ਦਾ ਸਮਾਂ ਆਇਆ ਤਾਂ ਮੈਨੂੰ ਇੰਡੀਆ ਵਿੱਚੋਂ ਬਹੁਤ ਹੀ ਜ਼ਿਆਦਾ ਤੇ ਬਹੁਤ ਹੀ ਜ਼ਰੂਰੀ ਫੋਨ ਆਉਣ ਲੱਗਿਆ ਸੀ। ਮੈਂ ਇੱਕ ਸਾਈਡ ਤੇ ਹੋ ਗਿਆ ਸੀ, ਫੋਨ ਸੁਣਨ ਲੱਗਾ। ਫੋਨ ਸੁਣਨ ਦੇ ਵਿੱਚ ਹੀ ਮਾਲਕ ਹੋਟਲ ਦਾ ਆ ਗਿਆ ਸੀ, ਉਹਦਾ welcome ਵੀ ਹੋ ਚੁੱਕਿਆ ਸੀ। ਗੱਲ ਕਰਨ ਦੇ ਬਾਅਦ ਜਦੋਂ ਮੈਂ ਵਾਪਸ ਆਇਆ ਤਾਂ ਰਿਸੈਪਸ਼ਨ ਦੇ ਕੋਲ ਖੜ੍ਹੀ ਕੁੜੀ ਨੂੰ ਦੇਖ ਕੇ ਮੇਰੀਆਂ ਅੱਖਾਂ ਅੱਡੀਆਂ ਰਹਿ ਗਈਆਂ। ਉਹ ਮੇਰੀ ਘਰਵਾਲੀ ਸੀ, ਪਰ ਇੱਥੇ ਆਸਟ੍ਰੇਲੀਆ ਵਿੱਚ ਆ ਗਈ ਸੀ। ਉਹ ਇੱਥੇ ਕੀ ਕਰਦੀ ਸੀ? ਮੈਂ ਆਪਣੀ ਘਰਵਾਲੀ ਨੂੰ ਦੇਖਦੇ ਹੀ ਹੈਰਾਨ ਹੋ ਗਿਆ। ਦਿਮਾਗ ਘੁੰਮਣ ਲੱਗ ਪਿਆ। ਉਹਦੇ ਨਾਲ ਲੰਘਿਆ ਸਮਾਂ ਮੈਨੂੰ ਯਾਦ ਆਉਣ ਲੱਗਿਆ ਸੀ, ਜੋ ਮੈਨੂੰ ਖੁਸ਼ੀ ਨਹੀਂ ਦੇ ਸਕਿਆ ਸੀ। ਮੈਂ ਹਮੇਸ਼ਾ ਉਹਦੇ ਨਾਲ ਰਹਿ ਕੇ ਇੱਕ ਦੁੱਖ ਵਿੱਚ ਹੀ ਰਿਹਾ ਸੀ। ਮੈਂ ਉਹਨੂੰ ਘਰੋਂ ਧੱਕੇ ਦੇ ਕੇ ਕੱਢ ਦਿੱਤਾ ਸੀ। ਉਹ ਕਿੰਨੀ ਟੁੱਟੀ ਹੋਈ ਹਾਲਤ ਵਿੱਚ ਮੇਰੇ ਘਰੋਂ ਗਈ ਸੀ, ਪਰ ਹੁਣ ਉੱਥੇ ਕਿੱਦਾਂ ਪਹੁੰਚ ਗਈ ਤੇ ਕੀ ਕਰਦੀ ਸੀ? ਕੀ ਉਹ ਕੋਈ ਗਲਤ ਕੰਮ ਕਰਦੇ ਹੋਏ ਇੱਥੋਂ ਤੱਕ ਪਹੁੰਚ ਗਈ ਸੀ? ਇੰਨੀ ਬੁਰੀ ਹੋ ਕੇ ਰੱਬ ਨੇ ਉਹਦੇ ਨਾਲ ਚੰਗਾ ਤਾਂ ਨਹੀਂ ਕਰਨ ਵਾਲਾ ਸੀ। ਉਹ ਇੱਥੇ ਸੁੱਖ ਦੀ ਜ਼ਿੰਦਗੀ ਗੁਜ਼ਾਰੇ। ਇਸ ਤੋਂ ਪਹਿਲਾਂ ਕਿ ਮੈਂ ਜਾ ਕੇ ਉਹਨੂੰ ਕੁਝ ਪੁੱਛਦਾ, ਇੱਕ ਬਹੁਤ ਹੀ ਕੀਮਤੀ 3 ਪੀਸ ਸੂਟ ਪਾ ਕੇ ਸੋਹਣਾ ਜਿਹਾ ਬੰਦਾ ਉਹਦੇ ਕੋਲ ਆਇਆ ਤੇ ਉਹਦਾ ਹੱਥ ਫੜ ਕੇ ਲਿਆ। ਮੇਰੀ ਘਰਵਾਲੀ ਰੰਜਨਾ ਨੇ ਮੁਸਕਰਾ ਕੇ ਉਹਦੇ ਵੱਲ ਦੇਖਿਆ। ਉਸ ਬੰਦੇ ਨੇ ਮੇਰੀ ਘਰਵਾਲੀ ਨੂੰ ਕੁਝ ਕਿਹਾ ਸੀ। ਉਹ ਦੋਨੇ ਇੱਕ ਪਾਸੇ ਰੱਖੇ ਹੋਏ ਸੋਫੇ ਵੱਲ ਚਲੇ ਗਏ। ਇਹ ਸੋਫਾ ਮੇਰੇ ਮਾਲਕ ਤੇ ਉਹਦੀ ਘਰਵਾਲੀ ਦੇ ਲਈ ਰੱਖਿਆ ਗਿਆ ਸੀ। ਮੇਰੀ ਹੈਰਾਨੀ ਦੀ ਕੋਈ ਥਾਂ ਨਾ ਰਹੀ ਜਦੋਂ ਮੇਰੀ ਘਰਵਾਲੀ ਤੇ ਉਹ ਬੰਦਾ ਸੋਫੇ ਤੇ ਬੈਠੇ ਤੇ ਆਰਾਮ ਨਾਲ ਟੇਬਲ ਤੇ ਰੱਖੀਆਂ ਹੋਈਆਂ ਚੀਜ਼ਾਂ ਨੂੰ ਉਲਟ-ਪੁਲਟ ਕਰਕੇ ਦੇਖਣ ਲੱਗੇ। ਮੈਂ ਗੁੱਸੇ ਨਾਲ ਉਹਨਾਂ ਵੱਲ ਦੇਖਣ ਲੱਗਾ ਤਾਂ ਫਟਾਫਟ ਉਹਨਾਂ ਦੇ ਕੋਲ ਚਲਾ ਗਿਆ। ਮੈਂ ਕਿਹਾ, ਸਰ, ਤੁਸੀਂ ਇੱਥੋਂ ਉੱਠ ਜਾਓ। ਇਹ ਜਗ੍ਹਾ ਸਾਡੇ ਮਾਲਕ ਤੇ ਉਹਦੀ ਘਰਵਾਲੀ ਦੇ ਲਈ ਰਿਜ਼ਰਵ ਹੈ। ਤੁਸੀਂ ਇੱਥੇ ਰੱਖੀਆਂ ਹੋਈਆਂ ਚੀਜ਼ਾਂ ਨੂੰ ਏਦਾਂ ਛੇੜਛਾੜ ਨਹੀਂ ਕਰ ਸਕਦੇ। ਤੁਸੀਂ ਸਾਡੇ ਮਹਿਮਾਨ ਹੋ, ਪਰ ਪਲੀਜ਼ ਇੱਥੋਂ ਉੱਠ ਕੇ ਚਲੇ ਜਾਓ। ਮੈਂ ਬੜੇ ਗੁੱਸੇ ਵਾਲੇ ਅੰਦਾਜ਼ ਵਿੱਚ ਗੱਲ ਕਰਦਾ ਸੀ। ਇਹ ਗੱਲ ਵੱਖਰੀ ਸੀ ਕਿ ਮੇਰੇ ਦਿਲ ਵਿੱਚ ਇੱਕ ਤੂਫਾਨ ਜਿਹਾ ਸੀ ਕਿ ਮੈਂ ਆਪਣੀ ਘਰਵਾਲੀ ਵੱਲ ਦੇਖਿਆ ਨਹੀਂ, ਕਿਉਂਕਿ ਮੈਂ ਉਹਨੂੰ ਇਸ ਲਾਇਕ ਨਹੀਂ ਸਮਝਦਾ ਸੀ। ਇਸ ਚਰਿੱਤਰ ਦੀ ਕਿੰਨੀ ਚਲਾਕ ਸੀ। ਜੇ ਉਹਦੇ ਨਾਲ ਬੈਠਾ ਬੰਦਾ ਸੱਚਾਈ ਜਾਣਦਾ ਤਾਂ ਜ਼ਰੂਰ ਧੱਕੇ ਦੇ ਕੇ ਉਹਨੂੰ ਕੱਢ ਦਿੰਦਾ। ਸ਼ਾਇਦ ਉਹਦੇ ਮਾਸੂਮ ਚਿਹਰੇ ਤੇ ਸੁੰਦਰਤਾ ਤੇ ਉਹ ਫਿਦਾ ਹੋ ਗਿਆ ਸੀ, ਇਸ ਲਈ ਉਹਦੇ ਬਾਰੇ ਵਿੱਚ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਉਹ ਕੌਣ ਹੈ, ਕਿੱਥੋਂ ਆਈ ਹੈ, ਪਹਿਲਾਂ ਉਹਦੇ ਕਿਹਦੇ ਕਿਹਦੇ ਨਾਲ ਸੰਬੰਧ ਸੀ, ਉਹ ਕੀ ਕਰਦੀ ਰਹੀ ਹੈ। ਪਰ ਮੈਨੂੰ ਇਸ ਗੱਲ ਤੋਂ ਜ਼ਿਆਦਾ ਫਰਕ ਨਹੀਂ ਪੈਂਦਾ ਸੀ। ਉਹ ਜੋ ਵੀ ਕਰਦੀ ਸੀ ਉਹਦੇ ਨਾਲ ਮੈਨੂੰ ਕੀ, ਮੈਂ ਤਾਂ ਉਹਨੂੰ ਛੱਡ ਚੁੱਕਿਆ ਸੀ। ਉਹ ਬੰਦਾ ਮੁਸਕਰਾ ਕੇ ਮੇਰੇ ਵੱਲ ਆਇਆ ਤੇ ਮੇਰੇ ਮੋਢਿਆਂ ਤੇ ਥਪਕੀ ਜਿਹੀ ਦੇ ਕੇ ਕਹਿਣ ਲੱਗਾ, ਮੈਨੂੰ ਤੂੰ ਆਪਣਾ ਮਾਲਕ ਦੇ ਲਈ ਇੰਨਾ ਫਿਕਰਮੰਦ ਹੋਣਾ ਬਹੁਤ ਚੰਗਾ ਲੱਗਿਆ, ਪਰ ਮੈਂ ਤੈਨੂੰ ਦੱਸ ਦੇਵਾਂ ਕਿ ਮੈਂ ਹੀ ਤੁਹਾਡਾ ਮਾਲਕ ਹਾਂ। ਇਹ ਥਾਂ ਮੇਰੇ ਲਈ ਰਿਜ਼ਰਵ ਕੀਤੀ ਗਈ ਸੀ। ਤੁਹਾਡੀ ਕੇਅਰ ਦਾ ਬਹੁਤ ਬਹੁਤ ਧੰਨਵਾਦ, ਪਰ ਹੁਣ ਮੈਂ ਆਪਣੀ ਪ੍ਰਾਈਵੇਸੀ ਚਾਹੁੰਦਾ ਹਾਂ, ਇਸ ਲਈ ਸਾਨੂੰ ਇੱਕ ਸਾਈਡ ਟੇਬਲ ਰਿਜ਼ਰਵ ਕੀਤਾ ਸੀ। ਪਲੀਜ਼ ਜਾਂਦੇ ਹੋਏ ਇਹ ਪਰਦਾ ਬਰਾਬਰ ਕਰ ਦਿਓ। ਉਸ ਬੰਦੇ ਦੀਆਂ ਗੱਲਾਂ ਸੁਣ ਕੇ, ਫਿਰ ਪਰਦਾ ਬਰਾਬਰ ਕਰਨ ਦਾ ਸੁਣ ਕੇ ਮੈਂ ਹੋਰ ਵੀ ਜ਼ਿਆਦਾ ਸ਼ਰਮਿੰਦਾ ਜਿਹਾ ਹੋ ਗਿਆ।
ਮੈਂ ਨਜ਼ਰਾਂ ਝੁਕਾ ਲਈਆਂ। ਮੈਨੂੰ ਆਪਣੇ ਆਪ ਤੇ ਗੁੱਸਾ ਆਉਂਦਾ ਸੀ, ਮੈਂ ਕਿਉਂ ਇੰਨਾ ਭਾਵੁਕ ਹੋ ਗਿਆ ਸੀ। ਇਹ ਜਾਣ ਕੇ ਮੈਨੂੰ ਹੈਰਾਨੀ ਜਿਹੀ ਹੋਈ ਕਿ ਮੇਰੀ ਘਰਵਾਲੀ ਹੁਣ ਮੇਰੇ ਮਾਲਕ ਦੀ ਘਰਵਾਲੀ ਸੀ, ਯਾਨੀ ਕਿ ਹੈਸੀਅਤ ਵਿੱਚ ਮੇਰੇ ਤੋਂ ਕਈ ਗੁਣਾ ਉੱਪਰ ਚਲੀ ਗਈ ਸੀ। ਮੈਨੂੰ ਗੁੱਸਾ ਆਉਂਦਾ ਸੀ, ਮੈਂ ਕਿਉਂ ਉਹਦੇ ਸਾਹਮਣੇ ਗਿਆ ਸੀ ਤੇ ਆਪਣੇ ਆਪ ਨੂੰ ਉਹਦੇ ਸਾਹਮਣੇ ਨੀਵਾਂ ਸਾਬਤ ਕਰ ਦਿੱਤਾ। ਦਿਲ ਵਿੱਚ ਸੋਚਦਾ ਸੀ, ਮੇਰੇ ਤੇ ਕਿੰਨਾ ਹੱਸਦੀ ਹੋਵੇਗੀ ਕਿ ਮੈਂ ਇੱਕ ਵੇਟਰ ਬਣ ਕੇ ਉਹਦੇ ਸਾਹਮਣੇ ਖੜ੍ਹਾ ਹਾਂ, ਉਹ ਮੇਰੀ ਮਾਲਕਣ ਬਣ ਗਈ। ਮੈਂ ਚੁੱਪਚਾਪ ਪਰਦਾ ਸਿੱਧਾ ਕੀਤਾ ਤੇ ਉਦਾਸ ਜਿਹੇ ਦਿਲ ਨਾਲ ਉੱਥੋਂ ਚਲਾ ਗਿਆ। ਪਰ ਮੈਂ ਸੋਚ ਲਿਆ ਸੀ ਕਿ ਮਾਲਕ ਦੇ ਨਾਲ ਮੇਰੀ ਘਰਵਾਲੀ ਨੂੰ ਚੈਨ ਨਾਲ ਨਹੀਂ ਰਹਿਣ ਦੇਵਾਂਗਾ। ਉਹਨੇ ਮੈਨੂੰ ਧੋਖਾ ਦਿੱਤਾ, ਮੈਂ ਇੰਨਾ ਦੁੱਖ ਦਿੱਤਾ ਕਿ ਉਹਦਾ ਹਿਸਾਬ ਸਿਰਫ ਤਲਾਕ ਦੇ ਕੇ ਖਤਮ ਨਹੀਂ ਹੋ ਜਾਂਦਾ। ਹੁਣ ਟਾਈਮ ਆ ਗਿਆ ਸੀ ਮੈਂ ਉਹਦੇ ਨਾਲ ਸਾਰੇ ਹਿਸਾਬ ਬਰਾਬਰ ਕਰ ਲਵਾਂ ਜੋ ਉਹਨੇ ਮੇਰੇ ਨਾਲ ਕੀਤਾ ਸੀ। ਜਿੱਦਾਂ ਮੇਰੀ ਜ਼ਿੰਦਗੀ ਬਰਬਾਦ ਹੋਈ, ਮੈਂ ਉਹਨੂੰ ਸਭ ਕੁਝ ਵਾਪਸ ਕਰਨ ਤੋਂ ਬਾਅਦ ਉਹਦੀ ਜ਼ਿੰਦਗੀ ਤਬਾਹ ਕਰ ਦੇਵਾਂਗਾ। ਮੇਰੇ ਬੁੱਲ੍ਹਾਂ ਤੇ ਇੱਕ ਮੁਸਕਰਾਹਟ ਜਿਹੀ ਆਈ ਸੀ। ਮੈਂ ਆਪਣੇ ਆਪ ਨੂੰ ਸਮਝਾਇਆ ਕਿ ਕੋਈ ਗੱਲ ਨਹੀਂ, ਜਦੋਂ ਇੰਨਾ ਟਾਈਮ ਇਸ ਔਰਤ ਨੂੰ ਬਰਦਾਸ਼ਤ ਕੀਤਾ ਹੈ, ਉੱਥੇ ਹੀ ਕੁਝ ਟਾਈਮ ਹੋਰ ਉਹਦੇ ਸਾਹਮਣੇ ਵਰਕਰ ਬਣ ਕੇ ਉਹਨੂੰ ਬਰਦਾਸ਼ਤ ਕਰ ਲੈਂਦਾ ਹਾਂ। ਫਿਰ ਏਦਾਂ ਹੀ ਇਹਨੂੰ ਆਪਣੇ ਪੈਰਾਂ ਵਿੱਚ ਬਿਠਾਊਂਗਾ ਕਿ ਉਹ ਪੂਰੀ ਜ਼ਿੰਦਗੀ ਨਹੀਂ ਭੁੱਲ ਸਕੂਗੀ ਕਿ ਉਹਨੇ ਕਿਸ ਨੂੰ ਧੋਖਾ ਦਿੱਤਾ ਸੀ। ਥੋੜ੍ਹੀ ਦੇਰ ਬਾਅਦ ਰੋਟੀ ਦਾ ਟਾਈਮ ਹੋ ਗਿਆ ਸੀ। ਮੈਨੇਜਰ ਨੇ ਮੈਨੂੰ ਰੋਟੀ ਦੇ ਲਈ ਭੇਜ ਦਿੱਤਾ ਸੀ। ਮੈਨੇਜਰ ਨੇ ਕਿਹਾ, ਪਹਿਲਾਂ ਮਾਲਕ ਨੂੰ ਪੁੱਛ ਲਓ, ਫਿਰ ਉਹਨਾਂ ਦੇ ਕੋਲ ਜਾਓ। ਏਦਾਂ ਨਾ ਹੋਵੇ ਕਿ ਮਾਲਕ ਆਪਣੇ ਪ੍ਰਾਈਵੇਟ ਕਮਰੇ ਵਿੱਚ ਹੋਣ ਤੇ ਮੈਂ ਜਾ ਕੇ ਉਹਨਾਂ ਨੂੰ ਡਿਸਟਰਬ ਕਰ ਦੇਵਾਂ। ਸਰ ਦੀ ਗੱਲ ਸੁਣ ਕੇ ਮੇਰਾ ਖੂਨ ਖੌਲ ਉੱਠਿਆ ਸੀ। ਮੇਰੇ ਕੋਲੋਂ ਬਰਦਾਸ਼ਤ ਨਹੀਂ ਹੁੰਦਾ ਸੀ ਕਿ ਮੈਂ ਆਪਣੀ ਘਰਵਾਲੀ ਦੀ ਗੁਲਾਮੀ ਕਰਦਾ ਫਿਰਾਂ, ਪਰ ਨੌਕਰੀ ਛੁੱਟ ਜਾਣ ਦੇ ਡਰ ਕਰਕੇ ਮੈਂ ਚੁੱਪ ਰਿਹਾ। ਮੈਂ ਸਿਰ ਹਿਲਾਉਂਦੇ ਹੋਏ ਉੱਥੇ ਗਿਆ ਤੇ ਆ ਗਿਆ। ਫਿਰ ਟੇਬਲ ਤੇ ਰੋਟੀ ਰੱਖ ਦਿੱਤੀ ਸੀ। ਮਾਲਕ ਨੇ ਮੈਨੂੰ ਦੇਖ ਕੇ ਮੁਸਕਰਾ ਕੇ ਪੁੱਛਿਆ ਕਿ ਤੇਰਾ ਨਾਮ ਕੀ ਹੈ? ਮੈਂ ਮੁਸਕਰਾਉਂਦੇ ਹੋਏ ਦੱਸਿਆ ਕਿ ਮੇਰਾ ਨਾਮ ਅਮਿਤ ਕੁਮਾਰ ਹੈ, ਮੈਂ ਤੁਹਾਡੇ ਹੋਟਲ ਵਿੱਚ 3 ਸਾਲ ਤੋਂ ਨੌਕਰੀ ਕਰਦਾ। ਮਾਲਕ ਨੇ ਕਿਹਾ, ਤੇਰੀ ਪਰਫਾਰਮੈਂਸ ਮੈਨੂੰ ਬਹੁਤ ਪਸੰਦ ਆਈ, ਇਸ ਲਈ ਮੈਂ ਸੋਚਿਆ ਕਿ ਤੇਰੀ ਪ੍ਰਮੋਸ਼ਨ ਕਰ ਦੇਵਾਂਗਾ। ਮੈਂ ਸਿਰ ਝੁਕਾ ਕੇ welcome, ਮਾਲਕ ਨੂੰ thank you ਕਿਹਾ ਤੇ ਇੱਕ ਨਜ਼ਰ ਆਪਣੀ ਘਰਵਾਲੀ ਵੱਲ ਮਾਰੀ। ਉਹ ਮਾਲਕ ਦੇ ਨਾਲ ਬੈਠੀ ਸੀ। ਉਹਦੇ ਚਿਹਰੇ ਤੇ ਕੋਈ ਏਦਾਂ ਦਾ ਹਾਵ ਭਾਵ ਨਹੀਂ ਸੀ ਜਿਹਦੇ ਤੋਂ ਮੈਂ ਇਹ ਅੰਦਾਜ਼ਾ ਲਗਾ ਸਕਦਾ ਕਿ ਉਹ ਮੈਨੂੰ ਪਹਿਚਾਣ ਚੁੱਕੀ ਹੈ ਜਾਂ ਨਹੀਂ। ਏਦਾਂ ਵੀ ਨਹੀਂ ਸੀ ਕਿ ਉਹ ਮੈਨੂੰ ਪਹਿਚਾਣ ਨਾ ਸਕੇ, ਏਦਾਂ ਤਾਂ ਹੋ ਹੀ ਨਹੀਂ ਸਕਦਾ ਸੀ।
ਮੈਂ ਚੁੱਪ ਕਰਕੇ ਰੋਟੀ ਉੱਥੇ ਰੱਖੀ ਤੇ ਫਿਰ ਇੱਕ ਨਜ਼ਰ ਆਪਣੀ ਘਰਵਾਲੀ ਦੇ ਵੱਲ ਮਾਰੀ। ਉਹ ਵੀ ਮੇਰੇ ਵੱਲ ਦੇਖਦੀ ਸੀ। ਉਹਨੇ ਨਜ਼ਰਾਂ ਝੁਕਾਈਆਂ ਤੇ ਰੋਟੀ ਖਾਣ ਲੱਗ ਪਈ ਸੀ। ਮਾਲਕ ਦੇ ਨਾਲ ਹੱਸ-ਹੱਸ ਕੇ ਗੱਲਾਂ ਕਰਦੀ ਸੀ ਤੇ ਪਤਾ ਨਹੀਂ ਕਿਉਂ ਮੇਰੇ ਅੰਦਰ ਅਜੀਬ ਜਿਹੀ ਜੈਲਸ ਤੇ ਘਬਰਾਹਟ ਹੁੰਦੀ ਸੀ। ਉਹ ਜੈਲਸ ਜਿਹਨੇ ਮੈਨੂੰ ਕਈ ਸਾਲ ਪਹਿਲਾਂ ਹੀ ਸਾੜ ਕੇ ਰੱਖ ਦਿੱਤਾ ਸੀ, ਹੁਣ ਉਹ ਫਿਰ ਮੇਰੇ ਅੰਦਰ ਸਾੜਦੀ ਸੀ। ਪਤਾ ਨਹੀਂ ਮੈਂ ਉਹਦੇ ਨਾਲ ਲਈ ਇਹ ਕਿਉਂ ਇੰਨਾ ਫੀਲ ਕਰਦਾ ਸੀ। ਆਪਣੇ ਆਪ ਤੇ ਗੁੱਸਾ ਆਇਆ, ਉਹ ਤਾਂ ਮੈਨੂੰ ਬਰਬਾਦ ਕਰਨ ਵਾਲਿਆਂ ਵਿੱਚੋਂ ਇੱਕ ਸੀ, ਫਿਰ ਮੈਂ ਉਹਦੇ ਬਾਰੇ ਕਿੱਦਾਂ ਸੋਚ ਸਕਦਾ? ਮੈਂ ਹਰ ਵਿਚਾਰ ਨੂੰ ਆਪਣੇ ਦਿਮਾਗ ਵਿੱਚੋਂ ਕੱਢਿਆ ਤੇ ਆਪਣਾ ਕੰਮ ਕਰਨ ਲੱਗ ਪਿਆ। ਪਰ ਫਿਰ ਵੀ ਮੇਰੀ ਨਜ਼ਰ ਉਹਦੇ ਵੱਲ ਚਲੀ ਜਾਂਦੀ ਸੀ, ਜੋ ਰੋਟੀ ਖਾਣ ਤੋਂ ਬਾਅਦ ਹੋਟਲ ਵਿੱਚ ਘੁੰਮ ਰਹੇ ਸੀ। ਫਿਰ ਦੋਨਾਂ ਨੇ ਮਿਲ ਕੇ ਡਾਂਸ ਕੀਤਾ। ਸ਼ਾਮ ਤੱਕ ਉੱਥੇ ਹੀ ਰਹੇ। ਉਹਨਾਂ ਤੋਂ ਬਾਅਦ ਉਹ ਆਪਣੇ ਘਰ ਚਲੇ ਗਏ। ਰਾਤ ਨੂੰ ਸੌਣ ਤੋਂ ਪਹਿਲਾਂ ਮੈਂ ਵੀ ਸਾਰੀ ਯੋਜਨਾ ਬਣਾ ਲਈ ਸੀ, ਜਿਹਦੀ ਮਦਦ ਨਾਲ ਮੈਂ ਆਪਣੀ ਘਰਵਾਲੀ ਨੂੰ ਬਰਬਾਦ ਕਰ ਸਕਦਾ ਸੀ। ਸਵੇਰੇ ਉੱਠਦੇ ਹੀ ਸਭ ਤੋਂ ਪਹਿਲਾਂ ਮੈਂ ਆਪਣਾ ਕੰਮ ਸ਼ੁਰੂ ਕਰ ਦਿੱਤਾ। ਫਿਰ ਮੈਂ ਆਪਣੇ ਕੰਮ ਤੇ ਆਇਆ। ਇੱਥੇ ਆਉਣ ਤੋਂ ਬਾਅਦ ਸਾਰੇ ਮੈਨੂੰ ਅਲੱਗ ਹੀ ਨਜ਼ਰਾਂ ਨਾਲ ਦੇਖਦੇ ਸੀ। ਕੁਝ ਤਾਂ ਮੇਰੇ ਨਾਲ ਆ ਕੇ ਗੱਲ ਕਰਨ ਦੀ ਵੀ ਕੋਸ਼ਿਸ਼ ਕਰਦੇ ਸੀ, ਪਰ ਮੈਨੇਜਰ ਦੀਆਂ ਘੂਰਦੀਆਂ ਨਜ਼ਰਾਂ ਦੇ ਕਰਕੇ ਕੋਈ ਮੇਰੇ ਕੋਲ ਨਹੀਂ ਆਇਆ। ਜਦੋਂ ਮੈਨੇਜਰ ਉੱਥੋਂ ਥੋੜ੍ਹੀ ਜਿਹੀ ਦੂਰ ਗਿਆ ਤਾਂ ਮੇਰੇ ਕੋਲ ਇੱਕ ਵਰਕਰ ਆਇਆ ਤੇ ਕਹਿਣ ਲੱਗਾ, ਯਾਰ ਤੈਨੂੰ ਪਤਾ ਹੈ ਤੇਰੀ ਤੇ ਮਾਲਕ ਦੀ ਘਰਵਾਲੀ ਦੀ ਫੋਟੋ ਇੰਟਰਨੈਟ ਤੇ ਵਾਇਰਲ ਹੋ ਰਹੀ ਆ। ਇਹ ਸਵੇਰ ਤੋਂ ਵਾਇਰਲ ਹੋ ਚੁੱਕੀ ਹੈ। ਹੁਣ ਤੱਕ ਤਾਂ ਮਾਲਕ ਦਾ ਸਾਰਾ ਸਟਾਫ ਇਹ ਫੋਟੋ ਦੇਖ ਚੁੱਕਿਆ ਹੈ ਕਿ ਤੇਰਾ ਮਾਲਕ ਦੀ ਘਰਵਾਲੀ ਦੇ ਨਾਲ ਕੋਈ ਚੱਕਰ ਸੀ। ਮੈਂ ਮੁਸਕਰਾ ਪਿਆ। ਤੀਰ ਨਿਸ਼ਾਨੇ ਤੇ ਲੱਗ ਗਿਆ ਸੀ। ਮੇਰਾ ਕੰਮ ਹੋ ਗਿਆ ਸੀ। ਮੈਂ ਕਿਹਾ, ਮੈਂ ਬੀਤੇ ਸਮੇਂ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ। ਗੁਜ਼ਰੀਆਂ ਗੱਲਾਂ ਜਿੱਥੇ ਸੀ ਉੱਥੇ ਛੱਡ ਦਿਓ। ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣ ਵੱਲ ਧਿਆਨ ਦਿਓ। ਮੈਂ ਹਲਕਾ ਜਿਹਾ ਜਵਾਬ ਦਿੱਤਾ। ਨਾ ਤਾਂ ਮਾਲਕ ਦੀ ਘਰਵਾਲੀ ਦੇ ਨਾਲ ਸਬੰਧ ਨੂੰ ਸਵੀਕਾਰਿਆ ਤੇ ਨਾ ਹੀ ਇਰਾਦਾ ਕੀਤਾ ਸੀ। ਪਰ ਥੋੜ੍ਹੀ ਦੇਰ ਬਾਅਦ ਮੇਰੇ ਹੋਸ਼ ਉੱਡ ਗਏ, ਕਿਉਂਕਿ ਮਾਲਕ ਪੁਲਿਸ ਦੇ ਨਾਲ ਹੋਟਲ ਵਿੱਚ ਆਇਆ। ਉਹਨੇ ਆਉਂਦੇ ਹੀ ਮੈਨੂੰ ਅਰੈਸਟ ਕਰਨ ਨੂੰ ਕਿਹਾ। ਮੈਂ ਘਬਰਾ ਗਿਆ ਸੀ। ਮੈਂ ਕਿਹਾ, ਉਹ ਫੋਟੋ ਬਿਲਕੁਲ ਸੱਚ ਹੈ। ਇਹਨਾਂ ਵਿੱਚੋਂ ਕੋਈ ਵੀ ਝੂਠ ਨਹੀਂ ਹੈ। ਇਹ ਮੇਰੀ ਘਰਵਾਲੀ ਰਹੀ ਹੈ, ਜੋ ਹੁਣ ਤੁਹਾਡੇ ਨਾਲ ਰਹਿੰਦੀ ਹੈ। ਚਰਿੱਤਰਹੀਣ ਹੋਣ ਦੇ ਕਰਕੇ ਮੈਂ ਉਹਦੇ ਤਲਾਕ ਦੇ ਚੁੱਕਿਆ ਹਾਂ। ਮਾਲਕ ਨੇ ਮੇਰੇ ਮੂੰਹ ਤੇ ਥੱਪੜ ਮਾਰਿਆ ਤੇ ਕਹਿਣ ਲੱਗਾ, ਖਬਰਦਾਰ ਜੇ ਤੂੰ ਮੇਰੀ ਘਰਵਾਲੀ ਦੇ ਚਰਿੱਤਰ ਤੇ ਉਂਗਲੀ ਵੀ ਉਠਾਈ। ਮੈਨੂੰ ਪਤਾ ਹੈ ਕਿ ਮੇਰੀ ਘਰਵਾਲੀ ਕਿੱਦਾਂ ਦੀ ਹੈ, ਉਹਦਾ ਚਰਿੱਤਰ ਕਿੱਦਾਂ ਦਾ ਹੈ, ਕਿੰਨੀ ਕੁ ਪਵਿੱਤਰ ਹੈ।
ਤੇ ਮੈਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਮੈਂ ਜੇਲ੍ਹ ਵਿੱਚ ਜ਼ਿੰਦਗੀ ਗੁਜ਼ਾਰਨ ਲੱਗ ਪਿਆ ਸੀ। 4 ਦਿਨ ਬਾਅਦ ਇੰਸਪੈਕਟਰ ਨੇ ਆ ਕੇ ਦੱਸਿਆ ਕਿ ਮੇਰੀ ਜ਼ਮਾਨਤ ਹੋ ਗਈ। ਮੇਰੇ ਤੇ ਲੱਗੇ ਕੇਸ ਵੀ ਹਟਾ ਦਿੱਤੇ ਗਏ ਸੀ। ਮੈਂ ਹੈਰਾਨ ਰਹਿ ਗਿਆ, ਕਿਉਂਕਿ ਉਹ ਬੰਦਾ ਏਦਾਂ ਦਾ ਤਾਂ ਨਹੀਂ ਸੀ। ਉਹ ਇਹ ਕਿੱਦਾਂ ਖਤਮ ਕਰਵਾ ਦਿੰਦਾ? ਮੈਂ ਜੇਲ੍ਹ ਚੋਂ ਨਿਕਲਿਆ ਤਾਂ ਰੱਬ ਦਾ ਧੰਨਵਾਦ ਕੀਤਾ। 4 ਦਿਨ ਜੇਲ੍ਹ ਦੀ ਜ਼ਿੰਦਗੀ ਨੇ ਮੈਨੂੰ ਜਿੱਦਾਂ ਦੁਨੀਆ ਤੋਂ ਗੁੱਸੇ ਕਰ ਦਿੱਤਾ ਸੀ। ਇਸ ਤੋਂ ਪਹਿਲਾਂ ਕਿ ਮੈਂ ਆਪਣੇ ਟਿਕਾਣੇ ਵੱਲ ਜਾਂਦਾ ਤਾਂ ਸਾਹਮਣੇ ਇੱਕ ਵੱਡੀ ਗੱਡੀ ਆ ਕੇ ਰੁਕੀ। ਉਹਦੇ ਵਿੱਚੋਂ ਨਿਕਲਣ ਵਾਲੀ ਹਸਤੀ ਨੂੰ ਵੇਖ ਕੇ ਮੈਂ ਹੈਰਾਨ ਰਹਿ ਗਿਆ। ਉਹ ਮੇਰੀ ਘਰਵਾਲੀ ਸੀ ਤੇ ਮੇਰੇ ਵੱਲ ਆਉਂਦੀ ਸੀ। ਮੈਂ ਤੈਨੂੰ ਜੇਲ੍ਹ ਵਿੱਚੋਂ ਕਢਵਾ ਦਿੱਤਾ, ਪਰ ਅੱਜ ਤੋਂ ਬਾਅਦ ਏਦਾਂ ਦੀ ਕੋਈ ਵੀ ਘਟੀਆ ਹਰਕਤ ਕਰਨ ਦੀ ਕੋਸ਼ਿਸ਼ ਨਾ ਕਰੀਂ। ਹਰ ਬੰਦਾ ਤੇਰੇ ਵਰਗਾ ਨਹੀਂ ਹੁੰਦਾ ਜੋ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਆਪਣੀ ਘਰਵਾਲੀ ਤੇ ਸ਼ੱਕ ਕਰੇ ਤੇ ਉਹਨੂੰ ਤਲਾਕ ਦੇ ਦੇਵੇ। ਕੁਝ ਬੰਦੇ ਮੇਰੇ ਘਰਵਾਲੇ ਵਰਗੇ ਵੀ ਹੁੰਦੇ ਆ, ਜੋ ਆਪਣੀ ਘਰਵਾਲੀ ਦੇ ਵੱਲ ਗਲਤ ਨਜ਼ਰ ਚੁੱਕਣ ਵਾਲੇ ਦੀਆਂ ਅੱਖਾਂ ਪਾੜ ਦਿੰਦੇ ਆ। ਮੈਂ ਤੇਰੀ ਜ਼ਮਾਨਤ ਕਰਵਾ ਦਿੱਤੀ ਤੇ ਉਮੀਦ ਕਰਦੀ ਹਾਂ ਕਿਤੇ ਏਦਾਂ ਦਾ ਕੋਈ ਵੀ ਘਟੀਆ ਕੰਮ ਨਹੀਂ ਕਰੇਗਾ, ਜਿਹਦੇ ਕਰਕੇ ਤੈਨੂੰ ਹਮੇਸ਼ਾ ਦੇ ਲਈ ਜੇਲ੍ਹ ਵਿੱਚ ਰਹਿਣਾ ਪੈ ਜਾਵੇ। ਇੱਕ ਬੰਦਾ ਜਿਹਨੂੰ ਤੂੰ ਮੇਰਾ ਆਸ਼ਿਕ ਬਣਾਇਆ ਸੀ, ਉਹਦੇ ਨਾਲ ਮੇਰਾ ਰਿਸ਼ਤਾ ਪਤਾ ਕਰ। ਮੇਰੀ ਘਰਵਾਲੀ ਨੇ ਬੜੇ ਹੰਕਾਰ ਕੇ ਕਿਹਾ ਤੇ ਕਾਰ ਵਿੱਚ ਬੈਠ ਕੇ ਉੱਥੋਂ ਚਲੀ ਗਈ। ਪਰ ਉਹਦੀਆਂ ਗੱਲਾਂ ਨੇ ਮੈਨੂੰ ਅੰਦਰੋਂ ਨਿਚੋੜ ਦਿੱਤਾ ਸੀ। ਮੈਂ ਫਟਾਫਟ ਇੰਡੀਆ ਦੀ ਟਿਕਟ ਕਰਵਾਈ ਤੇ ਵਾਪਸ ਆ ਗਿਆ ਸੀ। ਮੈਂ ਪੂਰੀ ਗੱਲ ਪਤਾ ਕਰਨਾ ਚਾਹੁੰਦਾ ਸੀ। ਸਾਰੇ ਮਾਮਲੇ ਦੀ ਦੁਬਾਰਾ ਛਾਣਬੀਣ ਕਰਨੀ ਸੀ। ਮੇਰਾ ਵਿਆਹ ਅੱਜ ਤੋਂ 7 ਸਾਲ ਪਹਿਲਾਂ ਹੋਇਆ ਸੀ। ਮੇਰੀ ਘਰਵਾਲੀ ਬਹੁਤ ਸੋਹਣੀ ਤੇ ਸਲੀਕੇ ਵਾਲੀ ਤੇ ਪਿਆਰ ਕਰਨ ਵਾਲੀ ਕੁੜੀ ਸੀ, ਪਰ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਸੀ। ਉਹ ਵਿਆਹ ਵੇਲੇ ਆਪਣੇ ਨਾਲ ਜ਼ਿਆਦਾ ਦਾਜ ਨਹੀਂ ਲਿਆਈ ਸੀ, ਪਰ ਮੈਂ ਇਸ ਗੱਲ ਤੋਂ ਖੁਸ਼ ਸੀ ਕਿ ਮੈਨੂੰ ਬਹੁਤ ਸੋਹਣੀ ਘਰਵਾਲੀ ਮਿਲੀ ਹੈ, ਕਿਉਂਕਿ ਮੈਂ ਇੱਕ ਆਪ ਸਧਾਰਨ ਜਿਹੀ ਸ਼ਕਲ ਵਾਲਾ ਬੰਦਾ ਸੀ। ਇੰਨੀ ਸੋਹਣੀ ਘਰਵਾਲੀ ਮਿਲ ਜਾਣਾ ਮੇਰੇ ਲਈ ਰੱਬ ਦਾ ਗਿਫਟ ਸੀ। ਸਾਡੀ ਜ਼ਿੰਦਗੀ ਬਹੁਤ ਖੁਸ਼ੀ ਨਾਲ ਲੰਘਦੀ ਸੀ। ਜਦੋਂ ਇੱਕ ਦਿਨ ਮੈਂ ਘਰੇ ਆਇਆ ਤਾਂ ਆਪਣੀ ਘਰਵਾਲੀ ਨੂੰ ਕਿਸੇ ਮੁੰਡੇ ਦੇ ਨਾਲ ਗੱਲਾਂ ਕਰਦੇ ਹੋਏ ਦੇਖਿਆ। ਮੇਰੇ ਦਿਲ ਵਿੱਚ ਗੁੱਸਾ ਜਿਹਾ ਆਇਆ, ਕਿਉਂਕਿ ਉਹ ਮੁੰਡਾ ਮੇਰੀ ਘਰਵਾਲੀ ਦੇ ਕੋਲ ਹੀ ਬੈਠਾ ਸੀ। ਪਰ ਮੈਂ ਆਪਣੇ ਆਪ ਤੇ ਕੰਟਰੋਲ ਕੀਤਾ ਤੇ ਉਹਨਾਂ ਦੋਵਾਂ ਦੇ ਨਾਲ ਬੈਠ ਕੇ ਗੱਲਾਂ ਕਰਨ ਲੱਗ ਪਿਆ। ਜਦੋਂ ਮੇਰੀ ਘਰਵਾਲੀ ਨੂੰ ਉਹਦੇ ਬਾਰੇ ਪੁੱਛਿਆ ਤਾਂ ਉਹ ਕਹਿਣ ਲੱਗੀ ਕਿ ਉਹ ਮੁੰਡਾ ਮੇਰਾ ਭਰਾ ਵਰਗਾ ਹੈ। ਫਿਰ ਅਕਸਰ ਏਦਾਂ ਹੋਣ ਲੱਗਿਆ, ਉਹ ਸਾਡੇ ਘਰ ਆਉਂਦਾ ਤੇ ਮੇਰੀ ਘਰਵਾਲੀ ਦੇ ਨਾਲ ਹਾਸਾ ਮਜ਼ਾਕ ਕਰਦਾ ਰਹਿੰਦਾ ਸੀ। ਜਦੋਂ ਅਸੀਂ ਦੋਨਾਂ ਦੇ ਵਿੱਚ ਬਹਿਸ ਹੁੰਦੀ ਤਾਂ ਉਸੇ ਮੁੰਡੇ ਦੀ ਉਹ ਸਾਈਡ ਲੈਂਦੀ ਸੀ। ਮੈਨੂੰ ਇਹ ਸਭ ਚੰਗਾ ਨਹੀਂ ਲੱਗਦਾ ਸੀ। ਸਾਡਾ ਉਹ ਰਿਸ਼ਤਾ ਜਿਹਦੀ ਬੜੇ ਪਿਆਰ ਨਾਲ ਬਣਿਆ ਹੋਇਆ ਸੀ, ਹੁਣ ਬਿਲਕੁਲ ਅੰਤ ਤੇ ਪਹੁੰਚ ਗਿਆ ਸੀ। ਮੇਰੇ ਦਿਲ ਵਿੱਚ ਆਪਣੀ ਘਰਵਾਲੀ ਦਾ ਸ਼ੱਕ ਤੂਫਾਨ ਤਬਾਹੀ ਮੱਚਣ ਲੱਗ ਪਿਆ ਸੀ।
ਘਰਵਾਲੀ ਤੇ ਸ਼ੱਕ ਕਰਦੇ ਹੋਏ ਮੈਂ ਇਹ ਵੀ ਨਹੀਂ ਸੋਚਿਆ ਸੀ ਕਿ ਉਹਨਾਂ ਦੀ ਪਵਿੱਤਰਤਾ ਦਾ ਸਭ ਤੋਂ ਵੱਡਾ ਗਵਾਹ ਤਾਂ ਮੈਂ ਆਪ ਹਾਂ। ਮੈਨੂੰ ਗੁੱਸਾ ਆਉਂਦਾ ਕਿ ਮੇਰੀ ਘਰਵਾਲੀ ਹੁੰਦੇ ਹੋਏ ਵੀ ਮੈਨੂੰ ਧੋਖਾ ਦਿੰਦੀ ਸੀ। ਕਿੰਨੀ ਮਾੜੀ ਗੱਲ ਸੀ। ਇੱਕ ਦਿਨ ਮੈਂ ਕੰਮ ਤੋਂ ਥੱਕਿਆ ਹੋਇਆ ਘਰ ਆਇਆ। ਮੇਰੀ ਸਿਹਤ ਸਵੇਰ ਤੋਂ ਖਰਾਬ ਸੀ। ਮੈਂ ਸੋਚਿਆ ਕਿ ਘਰ ਜਾ ਕੇ ਘਰਵਾਲੀ ਦੇ ਹੱਥੋਂ ਚਾਹ ਬਣਾ ਕੇ ਪੀਊਂਗਾ ਤੇ ਉਹਨੂੰ ਕਹੂੰਗਾ ਕਿ ਮੇਰੇ ਸਿਰ ਦੀ ਮਾਲਸ਼ ਕਰ ਦੇ। ਪਰ ਜਦੋਂ ਮੈਂ ਘਰ ਆਇਆ ਤਾਂ ਇਹ ਦੇਖ ਕੇ ਮੇਰਾ ਖੂਨ ਖੌਲ ਉੱਠਿਆ ਕਿ ਵਿਹੜੇ ਦੇ ਵਿੱਚ ਪਈ ਮੰਜੀ ਤੇ ਮੇਰੀ ਘਰਵਾਲੀ ਬੈਠੀ ਹੋਈ ਸੀ ਤੇ ਥੱਲੇ ਮੁੰਡਾ ਬੈਠਾ ਹੋਇਆ ਸੀ, ਜਿਹਦੇ ਤੋਂ ਮੈਨੂੰ ਖਿਝ ਚੜ੍ਹਦੀ ਸੀ। ਮੇਰੀ ਘਰਵਾਲੀ ਦੇ ਨਾਲ ਹੱਸ-ਹੱਸ ਕੇ ਗੱਲਾਂ ਕਰਦੀ ਸੀ, ਉਹਦੇ ਸਿਰ ਦੀ ਮਾਲਸ਼ ਕਰਦੀ ਸੀ। ਮੈਂ ਗੁੱਸੇ ਨਾਲ ਖਿਝਿਆ ਹੋਇਆ ਉਹਦੇ ਕੋਲ ਗਿਆ ਤੇ ਆਪਣੀ ਘਰਵਾਲੀ ਦਾ ਹੱਥ ਫੜ ਕੇ ਖੜ੍ਹੀ ਕਰ ਲਿਆ ਤੇ ਕਿਹਾ, ਕੀ ਬੇਸ਼ਰਮੀ ਹੈ ਇਹ, ਤੂੰ ਕੀ ਤਮਾਸ਼ਾ ਲਾਉਂਦੀ ਹੈ? ਤੈਨੂੰ ਸ਼ਰਮ ਨਹੀਂ ਆਉਂਦੀ? ਮੇਰੀ ਘਰਵਾਲੀ ਹੋ ਕੇ ਤੂੰ ਇਸ ਮੁੰਡੇ ਦੇ ਨਾਲ ਏਦਾਂ ਬੈਠੀ ਹੈ? ਜੇ ਇਹ ਇੰਨਾ ਹੀ ਪਸੰਦ ਸੀ ਤਾਂ ਇਹਦੇ ਨਾਲ ਵਿਆਹ ਕਰਵਾ ਲੈਂਦੀ। ਚਲੀ ਜਾ ਇੱਥੋਂ, ਮੈਨੂੰ ਆਪਣੀ ਸ਼ਕਲ ਨਾ ਦਿਖਾਈਂ ਤੇ ਅੱਜ ਤੋਂ ਬਾਅਦ ਤੇਰਾ ਮੇਰੇ ਨਾਲ ਕੋਈ ਰਿਸ਼ਤਾ ਨਹੀਂ, ਮੈਂ ਤੈਨੂੰ ਤਲਾਕ ਦੇ ਦੇਵਾਂਗਾ। ਉਹ ਮੁੰਡਾ ਫਟਾਫਟ ਉੱਠਿਆ ਤੇ ਮੈਨੂੰ ਗਲੇ ਤੋਂ ਫੜ ਕੇ ਕਹਿਣ ਲੱਗਾ ਕਿ ਤੇਰੀ ਹਿੰਮਤ ਕਿੱਦਾਂ ਹੋਈ ਰੰਜਨਾ ਨੂੰ ਤਲਾਕ ਦੇਣ ਦੀ? ਮੈਂ ਫਟਾਫਟ ਉਹਦੇ ਕੋਲੋਂ ਆਪਣੇ ਆਪ ਨੂੰ ਛੁਡਾ ਲਿਆ ਅਤੇ ਉਹ ਦੋ ਤਿੰਨ ਥੱਪੜ ਉਹਦੇ ਮੂੰਹ ਤੇ ਮਾਰ ਦਿੱਤੇ। ਮੇਰੀ ਘਰਵਾਲੀ ਤੇ ਮੇਰਾ ਹੀ ਅਧਿਕਾਰ ਸੀ, ਮੈਂ ਉਹਨੂੰ ਆਪਣੇ ਘਰ ਵਿੱਚ ਰਹਿਣ ਦੇਵਾਂ ਜਾਂ ਨਾ। ਮੇਰੀ ਘਰਵਾਲੀ ਬਿਲਕੁਲ ਡਰੀ ਹੋਈ ਖੜ੍ਹੀ ਸੀ। ਉਹਦੀਆਂ ਅੱਖਾਂ ਵਿੱਚ ਹੰਝੂ ਆਉਂਦੇ ਸੀ। ਉਹ ਕਹਿਣ ਲੱਗੀ, ਤੁਸੀਂ ਕੀ ਕਰਦੇ ਹੋ? ਤੁਸੀਂ ਮੇਰੇ ਤੇ ਗਲਤ ਇਲਜ਼ਾਮ ਲਾਉਂਦੇ ਹੋ। ਮੈਂ ਤੁਹਾਨੂੰ ਕਦੀ ਮਾਫ਼ ਨਹੀਂ ਕਰੂੰਗੀ। ਉਹ ਕਮਰੇ ਵੱਲ ਚਲੀ ਗਈ ਤੇ ਆਪਣਾ ਸਮਾਨ ਪੈਕ ਕਰਕੇ ਉਸ ਮੁੰਡੇ ਦੇ ਨਾਲ ਚਲੀ ਗਈ। ਮੈਨੂੰ ਉਹ 'ਤੇ ਬਹੁਤ ਗੁੱਸਾ ਆਉਂਦਾ ਸੀ। ਅਗਲੇ ਦਿਨ ਮੈਂ ਤਲਾਕ ਦੇ ਪੇਪਰ ਉਹਦੇ ਘਰ ਭੇਜ ਦਿੱਤੇ ਤੇ ਤਲਾਕ ਲੈ ਲਿਆ। ਪਰ ਦਿਲ ਦੀ ਜੈਲਸ ਕਿਸੇ ਵੀ ਤਰ੍ਹਾਂ ਖਤਮ ਨਹੀਂ ਹੁੰਦੀ ਸੀ। ਵਾਰ-ਵਾਰ ਦੁੱਖ ਹੁੰਦਾ ਸੀ ਤੇ ਆਖਰ ਮੇਰੀ ਘਰਵਾਲੀ ਨੇ ਮੈਨੂੰ ਕਿਉਂ ਧੋਖਾ ਦਿੱਤਾ? ਮੈਂ ਉਹਦੇ ਲਈ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਛੱਡੀ ਸੀ। ਮੇਰਾ ਦਿਲ ਕਿਤੇ ਨਹੀਂ ਲੱਗਦਾ ਸੀ। ਘਰਵਾਲੀ ਦੀ ਯਾਦ ਆਉਣ ਲੱਗੀ ਸੀ। ਆਪਣੇ ਦਿਲ ਦਾ ਦੁੱਖ ਹਲਕਾ ਕਰਨ ਲਈ ਮੈਂ ਆਸਟ੍ਰੇਲੀਆ ਚਲਾ ਗਿਆ ਤੇ ਉੱਥੇ ਕੰਮ ਕਰਨ ਲੱਗ ਪਿਆ। ਮੈਂ ਵੇਟਰ ਦੀ ਨੌਕਰੀ ਦੀ ਸ਼ੁਰੂਆਤ ਕੀਤੀ। ਹੁਣ ਮੈਂ ਸਾਰੇ ਵੇਟਰਾਂ ਦਾ ਹੈੱਡ ਸੀ। ਮੇਰੀ ਪ੍ਰਮੋਸ਼ਨ ਹੋ ਗਈ ਸੀ। ਘਰਵਾਲੀ ਨੂੰ ਤਲਾਕ ਦਿੱਤੇ ਲਗਭਗ ਮੈਨੂੰ 5 ਸਾਲ ਹੋ ਗਏ ਸੀ। ਮੈਂ ਆਪਣੀ ਘਰਵਾਲੀ ਨੂੰ ਮਾਲਕ ਦੀ ਘਰਵਾਲੀ ਦੇ ਰੂਪ ਵਿੱਚ ਦੇਖਿਆ ਤਾਂ ਫਿਰ ਮੇਰੇ ਕੋਲੋਂ ਇਹ ਬਰਦਾਸ਼ਤ ਨਹੀਂ ਹੋਇਆ ਤੇ ਇਹ ਸਭ ਕੁਝ ਕਰ ਦਿੱਤਾ। ਪਰ ਅੰਜਾਮ ਮੇਰੇ ਸਾਹਮਣੇ ਸੀ। ਮੇਰੀ ਆਪਣੀ ਘਰਵਾਲੀ ਦੀਆਂ ਗੱਲਾਂ ਮੇਰੇ ਦਿਲ ਵਿੱਚ ਖੜਕਦੀਆਂ ਸੀ। ਮੈਂ ਇੰਡੀਆ ਸੱਚ ਪਤਾ ਕਰਨ ਲਈ ਆਇਆ ਸੀ। ਮੈਨੂੰ ਮੇਰੀ ਘਰਵਾਲੀ ਦੇ ਆਸ਼ਿਕ ਦੇ ਘਰ ਦਾ ਐਡਰੈਸ ਪਤਾ ਸੀ। ਮੈਂ ਸੋਚਿਆ ਕਿ ਉੱਥੇ ਜਾ ਕੇ ਬੁਲਾਊਂਗਾ ਤਾਂ ਸਾਰੀ ਗੱਲ ਪਤਾ ਕਰੂੰਗਾ।
ਜਦੋਂ ਮੈਂ ਦਰਵਾਜ਼ਾ ਖੜਕਾਇਆ ਤਾਂ ਮੇਰੀ ਘਰਵਾਲੀ ਦਾ ਉਹੀ ਆਸ਼ਿਕ ਬਾਹਰ ਨਿਕਲਿਆ। ਮੈਨੂੰ ਦੇਖ ਕੇ ਉਹ ਦਰਵਾਜ਼ਾ ਬੰਦ ਕਰਨ ਲੱਗਾ। ਜਦੋਂ ਮੈਂ ਕਿਹਾ, ਤੂੰ ਵੀ ਉਹਨੂੰ ਸਿਰਫ ਵਰਤਿਆ ਤੇ ਫਿਰ ਛੱਡ ਦਿੱਤਾ, ਤਾਂ ਅਚਾਨਕ ਉਹਨੇ ਮੇਰਾ ਗਲਾ ਫੜ ਲਿਆ ਤੇ ਕਿਹਾ, ਹੋਸ਼ ਵਿੱਚ ਆ ਕੇ ਗੱਲ ਕਰ, ਇਹ ਤੇਰਾ ਘਰ ਨਹੀਂ ਆ ਤੇ ਨਾ ਹੀ ਤੂੰ ਮੇਰੀ ਭੈਣ ਦਾ ਘਰ ਵਾਲਾ ਕਿ ਮੈਂ ਤੇਰੀ ਇੱਜ਼ਤ ਕਰਾਂ। ਇਹ ਮੇਰੀ ਮਜਬੂਰੀ ਨਹੀਂ ਰਹੀ। ਜੇ ਆਪਣਾ ਭਲਾ ਚਾਹੁੰਦਾ ਤਾਂ ਇੱਥੋਂ ਚਲਾ ਜਾ। ਉਹਦੀ ਗੱਲ ਸੁਣ ਕੇ ਮੇਰਾ ਮੂੰਹ ਅੱਡਿਆ ਰਹਿ ਗਿਆ ਸੀ। ਭੈਣ ਦਾ ਘਰ ਵਾਲਾ, ਕੀ ਮਤਲਬ? ਉਹ ਕਹਿਣ ਲੱਗਾ, ਹਾਂ, ਉਹ ਮੇਰੀ ਭੈਣ ਸੀ, ਅਸੀਂ ਇੱਕ ਮਾਂ ਦਾ ਦੁੱਧ ਪੀਤਾ ਸੀ। ਉਹ ਭਰਾ ਦੇ ਰਿਸ਼ਤੇ ਤੋਂ ਜ਼ਿਆਦਾ ਮੇਰੇ ਨਾਲ ਮਜ਼ਾਕ ਕਰ ਲੈਂਦੀ ਸੀ, ਪਰ ਪਤਾ ਨਹੀਂ ਤੂੰ ਕੀ ਮਤਲਬ ਕੱਢਿਆ ਸੀ ਤੇ ਉਹਨੂੰ ਛੱਡ ਦਿੱਤਾ। ਤੇਰੇ ਵਰਗਾ ਸ਼ੱਕੀ ਬੰਦਾ ਮੈਂ ਅੱਜ ਤੱਕ ਨਹੀਂ ਦੇਖਿਆ। ਮੈਂ ਸਿਰ ਫੜ ਕੇ ਬੈਠ ਗਿਆ। ਮੈਂ ਘਰ ਵਾਪਸ ਆਇਆ ਤੇ ਰੋਣ ਲੱਗ ਪਿਆ। ਮੇਰੀ ਮਾਂ, ਜੋ ਮੈਨੂੰ ਇੰਨੇ ਟਾਈਮ ਬਾਅਦ ਵਾਪਸ ਆ ਕੇ ਦੇਖ ਕੇ ਖੁਸ਼ ਹੋ ਗਈ ਸੀ, ਮੇਰੀ ਇੱਦਾਂ ਦੀ ਹਾਲਤ ਵੇਖ ਕੇ ਤੜਫ ਉੱਠੀ ਤੇ ਮੈਨੂੰ ਗਲੇ ਲਾ ਲਿਆ। ਮੈਂ ਉਹਨੂੰ ਆਪਣੀ ਸਹੁੰ ਦੇ ਕੇ ਪੁੱਛਿਆ ਕਿ ਉਹਨੂੰ ਮੇਰੀ ਘਰਵਾਲੀ ਤੇ ਉਸ ਮੁੰਡੇ ਦੇ ਰਿਸ਼ਤੇ ਬਾਰੇ ਪਤਾ ਸੀ? ਉਹਨੇ ਕਿਹਾ, ਮੈਨੂੰ ਪਤਾ ਸੀ, ਪਰ ਮੈਨੂੰ ਤੇਰੀ ਘਰਵਾਲੀ ਪਸੰਦ ਨਹੀਂ ਸੀ, ਇਸ ਲਈ ਤੇਰੇ ਦਿਮਾਗ ਵਿੱਚ ਸ਼ੱਕ ਪਾ ਦਿੱਤਾ ਸੀ। ਜੇ ਮੈਨੂੰ ਪਤਾ ਹੁੰਦਾ ਕਿ ਮੇਰੇ ਮੁੰਡੇ ਦੀ ਹਾਲਤ ਇਹ ਹੋ ਜਾਊਗੀ ਤਾਂ ਮੈਂ ਕਦੇ ਵੀ ਇੱਦਾਂ ਨਾ ਕਰਦੀ। ਮੈਨੂੰ ਮਾਫ਼ ਕਰ ਦੇ। ਮੈਂ ਰੋਣ ਲੱਗ ਪਿਆ ਸੀ। ਹੁਣ ਇਹ ਜ਼ਿੰਦਗੀ ਇਸ ਤਰ੍ਹਾਂ ਹੀ ਲੰਘਦੀ ਰਹੂਗੀ। ਮੈਂ ਸੋਚਦਾ ਸੀ ਕਿ ਮੈਂ ਇੰਨੀ ਚੰਗੀ ਘਰਵਾਲੀ ਛੱਡ ਕੇ ਹੁਣ ਮੈਨੂੰ ਕੋਈ ਹੋਰ ਘਰਵਾਲੀ ਵੀ ਇਹੋ ਜਿਹੀ ਨਹੀਂ ਮਿਲਣੀ। ਮੈਂ ਆਪਣੀ ਮਾਂ ਨੂੰ ਕਿਹਾ, ਮਾਂ, ਜੇ ਤੈਨੂੰ ਮੇਰੀ ਥੋੜ੍ਹੀ ਜਿਹੀ ਵੀ ਫਿਕਰ ਹੁੰਦੀ ਤਾਂ ਤੂੰ ਕਦੇ ਵੀ ਮੇਰੇ ਦਿਲ ਵਿੱਚ ਸ਼ੱਕ ਨਾ ਬਿਠਾਉਂਦੀ, ਪਰ ਤੂੰ ਇਹ ਕੰਮ ਚੰਗਾ ਨਹੀਂ ਕੀਤਾ। ਹੁਣ ਮੇਰੇ ਲਈ ਚੰਗੀ ਕੁੜੀ ਲੱਭਣੀ ਸ਼ੁਰੂ ਕਰ। ਮੇਰੀ ਮਾਂ ਨੇ ਮੈਨੂੰ ਹੌਸਲਾ ਦਿੱਤਾ ਕਿ ਮੈਂ ਤੇਰੇ ਲਈ ਪੱਕਾ ਕੋਈ ਚੰਗੀ ਕੁੜੀ ਤੇ ਸੋਹਣੀ ਲੱਭੂੰਗੀ, ਜਿਹਦੇ ਨਾਲ ਸਾਰੀ ਜ਼ਿੰਦਗੀ ਹੱਸਦਿਆਂ ਖੇਡਦਿਆਂ ਲੰਘੇ ਤੇ ਨਾਲੇ ਤੈਨੂੰ ਔਲਾਦ ਦੀ ਖੁਸ਼ੀ ਵੀ ਮਿਲ ਜਾਵੇ। ਮੈਂ ਆਪਣੀ ਮਾਂ ਦਾ ਹੱਥ ਫੜਿਆ ਤੇ ਰੋਣ ਲੱਗ ਪਿਆ। ਰੱਬ ਅੱਗੇ ਹੱਥ ਜੋੜ ਕੇ ਮੈਂ ਮਾਫ਼ੀ ਮੰਗੀ ਤੇ ਕਹਿੰਦਾ ਸੀ ਕਿ ਰੱਬਾ, ਮੇਰੀ ਇਹ ਗਲਤੀ ਮਾਫ਼ ਕਰ ਦੇ ਤੇ ਮੈਨੂੰ ਕਿਸੇ ਚੰਗੀ ਕੁੜੀ ਦਾ ਸਾਥ ਜਿਹਦੇ ਨਾਲ ਮੈਂ ਆਪਣੀ ਜ਼ਿੰਦਗੀ ਬਿਤਾ ਸਕਾਂ। ਮੈਂ ਦੁਬਾਰਾ ਉਹਦੇ ਨਾਲ ਕਦੇ ਵੀ ਭੁੱਲ ਕੇ ਇਹੋ ਜਿਹੀ ਗਲਤੀ ਨਾ ਕਰਾਂ। ਹਾਂਜੀ, ਇਹ ਸਟੋਰੀ ਤੁਹਾਨੂੰ ਕਿਵੇਂ ਲੱਗੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਉਸ ਗੱਲ ਦੀ ਤਹਿ ਤੱਕ ਜਾਓ। ਕਈ ਵਾਰੀ ਅੱਖਾਂ ਦਾ ਦੇਖਿਆ ਤੇ ਕੰਨਾਂ ਦਾ ਸੁਣਿਆ ਵੀ ਝੂਠਾ ਹੁੰਦਾ। ਕਿਸੇ ਦੀਆਂ ਗੱਲਾਂ ਵਿੱਚ ਆ ਕੇ ਆਪਣੇ ਰਿਸ਼ਤੇ ਖਰਾਬ ਨਾ ਕਰੋ। ਹਾਂਜੀ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ।